ਦੇਖੋ, ਫੋਗ ਦਾ ਪਾਊਡਰ ਹੈ, ਚਾਲੀ ਰੁਪਏ ਐਮ ਆਰ ਪੀ, ਦਸ ਰੁਪਏ ਦਾ।
ਬੱਲੇ!
ਦੋ ਦੋ ਕਿਲੋ ਦਾ ਫੇਸ਼ੀਅਲ ਹੈ। ਇਹ ਕਿੰਨੇ ਦਾ ਪੈਣਾ?
ਹਾਂਜੀ, ਇਹ ਅਚਾਰੀ ਡ
ਦੋ ਸੌ ਦਾ। ਪੂਰੇ ਚਾਰੇ ਡੱਬੇ ਦੋ ਸੌ ਰੁਪਏ ਦਾ ਫੇਸ਼ੀਅਲ ਹੈ। ਰਿਜ਼ਲਟ ਨਾ ਆਵੇ, ਖੁੱਲੇ ਪੀਸ ਦੀ ਵਾਪਸੀ।
ਪੰਜ।
ਇਹ ਸਕਰਬ ਹੈ, ਸੱਤਰ ਰੁਪਏ ਦਾ ਸੇਲ ਕਰਨਾ, ਦਸ ਰੁਪਏ।
ਹਾਂਜੀ। ਓਕੇ ਵੀਰੇ।
ਇਹਦੇ ਨਾਲ ਦੇ।
ਲੈ ਜਾਓ, ਢੇਰ ਲਾਈ ਚੱਲੋ।
ਇਹ ਕਿਹੜਾ ਹੈ?
ਇਹ ਦੇਖੋ, ਓਲੀਵੀਆ ਦੀ ਬਲੀਚ ਹੈ।
ਹਾਂਜੀ।
ਕਿੰਨੇ ਦੀ ਪੈਣੀ? ਤੀਹ ਰੁਪਏ ਦੀ। ਆਸਤਾ ਬੇਰੀ ਫੇਸ ਫੇਸ ਵਾਸ਼ ਹੈ, ਅਠਾਈ ਰੁਪਏ ਦਾ ਪੈਣਾ।
ਓਕੇ ਜੀ।
ਇਹ ਦੇਖੋ, ਇਹ ਜੋਵੀਆ ਦੀ ਮੈਨੀਕਿਊਰ ਪੈਡੀਕਿਊਰ ਕਿੱਟ ਹੈ।
ਹਾਂਜੀ।
ਮੈਨੀਕਿਊਰ ਪੈਡੀਕਿਊਰ ਕਿੱਟ ਹੈ, ਕਿੰਨੇ ਦੀ ਪੈਣੀ? ਦੋ ਸੌ ਦੀ।
ਵੈਸੇ?
ਵੈਸੇ ਤੁਸੀਂ ਮਾਰਕੀਟ ਤੋਂ ਅੱਠ ਸੌ ਰੁਪਏ ਦੀ ਲੈਣੀ ਹੈ।
ਉਹ ਹਾਂਜੀ।
ਇਹ ਦੇਖੋ, ਇਹ ਡੈਨਵਰ ਦਾ ਪਾਊਡਰ ਲੱਗੇ ਆ, ਇੱਕ ਨਾਲ ਇੱਕ ਫ੍ਰੀ।
ਹਾਂਜੀ।
ਠੀਕ ਹੋ ਗਿਆ।
ਓਕੇ ਵੀਰੇ।
ਇਹ ਸ਼ੇਵਿੰਗ ਫੋਮਸ ਲੱਗੀਆਂ ਨੇ, ਅੱਸੀ ਰੁਪਏ।
ਹਾਂਜੀ। ਓਕੇ।
ਇਹ ਅੱਜ ਹੀ ਮਾਲ ਆਇਆ, ਕੰਘੇ ਆਏ ਆ। ਵੀਹ ਤੀਹ ਰੁਪਏ ਸੇਲ ਕਰੋ, ਅੱਠ ਰੁਪਏ ਦਾ ਪੈਣਾ। ਇਹ ਚੋਪਾ ਦਾ ਡਰਾਇਰ ਹੈ।
ਹਾਂਜੀ।
ਕਿੰਨੇ ਦਾ ਪੈਣਾ? ਤਿੰਨ ਸੌ ਰੁਪਏ ਦਾ।
ਓਕੇ ਵੀਰੇ।
ਸਿਰਫ ਤਿੰਨ ਸੌ ਰੁਪਏ ਦਾ ਡਰਾਇਰ।
जम्मू कश्मीर से है।
ਇਹ ਜੰਮੂ ਕਸ਼ਮੀਰ ਸੇ ਆਏ ਆ।
ਜੰਮੂ ਕਸ਼ਮੀਰ ਤੋਂ ਆਇਆ ਬਾਈ, ਸਪੈਸ਼ਲ ਆਇਆ।
ਹਾਂ,
हाँ जी भैया।
ਇਹ ਸਾਰਾ ਤੁਹਾਡਾ ਆਸ਼ੀਰਵਾਦ ਹੈਗਾ, ਮੈਂ ਇੰਨੇ ਯੋਗ ਨਹੀਂ ਹੈਗਾ, ਤੁਹਾਡਾ ਆਸ਼ੀਰਵਾਦ।
ਓਕੇ ਵੀਰੇ। ਹਾਂਜੀ, ਕਿੱਦਾਂ ਸਾਰੇ? ਆਪਾਂ ਸਾਗਰ ਕੋਲ ਆਏ ਦੁਬਾਰਾ, ਨਵਾਂ ਸਮਾਨ ਆਇਆ ਬਾਈ ਕੋਲੇ ਹੋਰ ਕਾਫੀ, ਤੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਸਾਰਾ ਸਮਾਨ ਕੰਪਨੀ ਦਾ ਹੋਊ। ਆਜੋ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਦੋ ਸ਼ੋਪਾਂ, ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਵੀਡੀਓ ਪਾਈਆਂ ਨੇ, ਵੀਡੀਓ ਨਾਲ ਬਣੇ ਰਹੋ, ਆਜੋ।
ਆਸਤਾ ਬੇਰੀ ਫੇਸ ਫੇਸ ਵਾਸ਼ ਹੈ, ਅਠਾਈ ਰੁਪਏ ਦਾ ਪੈਣਾ।
ਓਕੇ ਜੀ।
ਉਹ ਫੇਸ਼ੀਅਲ ਮੈਂ ਕਢਵਾਏ ਆ ਦਸ।
ਇਹ ਦੇਖੋ, ਇਹ ਸਕਰਬ ਹੈ,
ਪੰਜ।
ਹਾਂਜੀ।
ਸੱਤਰ ਰੁਪਏ ਦਾ ਸੇਲ ਕਰਨਾ, ਦਸ ਰੁਪਏ। ਲੈ ਜਾਓ।
ਓਕੇ ਵੀਰੇ।
ਇਹਦੇ ਨਾਲ ਦੇ ਪੰਜ ਕਢਵਾਏ ਆ।
ਇਹ ਦੇਖੋ ਦੀਦੀ, ਖਾਨੇ 'ਚ ਲੱਗਾ, ਆਪ ਹੀ ਕੱਢ ਲਓ।
ਕਿੱਥੇ ਚ ਰੱਖਾਂ? ਇਹ ਕਿਹੜਾ
ਉਹ ਇੱਥੇ ਥੱਲੇ ਢੇਰ ਲਾਈ ਚੱਲੋ।
ਇਹ ਕਿਹੜਾ ਹੈ?
ਇਹ ਦੇਖੋ, ਓਲੀਵੀਆ ਦੀ ਬਲੀਚ ਹੈ।
ਹਾਂਜੀ।
ਕਿੰਨੇ ਦੀ ਪੈਣੀ? ਤੀਹ ਰੁਪਏ ਦੀ।
ਓਕੇ ਵੀਰੇ।
ਬਾਜ਼ਾਰ ਮਹਿੰਗੀ ਹੈ।
ਇਹ ਵਾਲਾ ਮੈਨੂੰ ਕਿਹਾ ਨਾ।
ਬਾਜ਼ਾਰ ਕਿੰਨੇ ਦੀ ਹੋਏ ਹੈ?
ਬਾਜ਼ਾਰ ਤੁਹਾਨੂੰ ਤੇਤੀ ਰੁਪਏ, ਪੈਂਤੀ ਰੁਪਏ। ਇਹ ਦੇਖੋ, ਇਹ ਜੋਵੀਆ ਦੀ ਮੈਨੀਕਿਊਰ ਪੈਡੀਕਿਊਰ ਕਿੱਟ ਹੈ।
ਹਾਂਜੀ।
ਮੈਨੀਕਿਊਰ ਪੈਡੀਕਿਊਰ ਕਿੱਟ ਹੈ, ਕਿੰਨੇ ਦੀ ਪੈਣੀ? ਦੋ ਸੌ ਦੀ।
ਵੈਸੇ?
ਵੈਸੇ ਤੁਸੀਂ ਮਾਰਕੀਟ ਤੋਂ ਅੱਠ ਸੌ ਰੁਪਏ ਦੀ ਲੈਣੀ ਹੈ।
ਓਕੇ ਵੀਰੇ। ਹਾਂਜੀ।
ਇਹ ਦੇਖੋ, ਇਹ ਡੈਨਵਰ ਦਾ ਪਾਊਡਰ ਲੱਗੇ ਆ, ਇੱਕ ਨਾਲ ਇੱਕ ਫ੍ਰੀ।
ਹਾਂਜੀ।
ਠੀਕ ਹੋ ਗਿਆ।
ਓਕੇ ਵੀਰੇ।
ਇਹ ਸ਼ੇਵਿੰਗ ਫੋਮਸ ਲੱਗੀਆਂ ਨੇ, ਅੱਸੀ ਰੁਪਏ।
ਹਾਂਜੀ। ਓਕੇ।
ਇਹ ਅੱਜ ਹੀ ਮਾਲ ਆਇਆ, ਕੰਘੇ ਆਏ ਆ। ਵੀਹ ਤੀਹ ਰੁਪਏ ਸੇਲ ਕਰੋ, ਅੱਠ ਰੁਪਏ ਦਾ ਪੈਣਾ।
ਓਕੇ ਵੀਰੇ।
ਇਹ ਵੀਜ਼ੋਨ ਫੋਮ ਲੱਗੀ ਹੈ ਪੰਤਾਲੀ ਰੁਪਏ ਦੀ। ਉਹ ਉੱਪਰ ਚੈੱਕ ਕਰੋ, ਵੀਜ਼ੋਨ ਕਰੀਮ, ਉਹ ਸਾਰਾ ਇਤਰ ਕੱਲ੍ਹ ਹੀ ਆਇਆ ਜੇ।
ਇਤਰ ਦਾ ਕੀ ਪ੍ਰਾਈਸ ਆ?
ਉਹ ਤੁਸੀਂ ਡੇਢ ਸੌ ਰੁਪਏ ਦਾ ਸੇਲ ਕਰਨਾ।
ਤੁਹਾਨੂੰ ਪੱਚੀ ਰੁਪਏ ਦਾ ਦਵਾਂਗੇ?
ਕਿੰਨੇ ਦਾ ਪੈਣਾ? ਪੱਚੀ ਰੁਪਏ ਦਾ। ਹਾਂ, ਪੱਚੀ ਰੁਪਏ ਦਾ ਦਵਾਂਗਾ, ਡੇਢ ਸੌ ਰੁਪਏ ਦਾ ਸੇਲ ਹੋਏਗਾ। ਆਓ ਅੱਗੇ ਆਓ।
ਓਕੇ।
ਇਹ ਦੇਖੋ, ਇਹ ਚੋਬਾ ਦਾ ਡਰਾਇਰ ਹੈ।
ਹਾਂਜੀ।
ਕਿੰਨੇ ਦਾ ਪੈਣਾ? ਤਿੰਨ ਸੌ ਰੁਪਏ ਦਾ।
ਓਕੇ ਵੀਰੇ।
ਸਿਰਫ ਤਿੰਨ ਸੌ ਰੁਪਏ ਦਾ ਡਰਾਇਰ। ਇਹ ਦੇਖੋ, ਇਹ ਸਾਰੇ ਬਲੇਡ ਲੱਗੇ ਆਪਣੇ ਕੋਲ।
ਆਪਣੇ ਬੰਦੇ ਤਾਂ ਤੁਹਾਨੂੰ ਮੈਂ
ਬਲੇਡ ਦਾ ਪੱਤਾ ਤੁਹਾਨੂੰ ਨੱਬੇ ਰੁਪਏ ਦਾ ਲਾ ਦਾਂਗੇ। ਠੀਕ ਹੈ ਜੀ। ਇਹ ਤੇਜ਼ ਆ ਸਾਢੇ ਤਿੰਨ ਸੌ ਰੁਪਏ। ਠੀਕ ਹੈ ਜੀ। A to Z sorry ਆਈਟਮਾਂ। ਇਹ ਦੇਖੋ, ਫੋਗ ਦਾ ਪਾਊਡਰ ਹੈ, ਚਾਲੀ ਰੁਪਏ ਐਮ ਆਰ ਪੀ, ਦਸ ਰੁਪਏ ਦਾ।
ਬੱਲੇ ਬਾਈ।
ਠੀਕ ਹੈ ਜੀ। ਆ ਬਕੋਲਾ ਕਲਰ ਹੈ ਨਾ, ਆ ਫਰੂਟ ਕਲਰ ਹੈ ਬਕੋਲਾ, ਅੱਠ ਸੌ ਰੁਪਏ ਐਮ ਆਰ ਪੀ ਹੈ।
ਹਾਂਜੀ।
ਢਾਈ ਸੌ ਰੁਪਏ ਕੰਪਨੀ ਦਾ ਰੇਟ ਹੈ, ਤੁਹਾਨੂੰ ਦੋ ਸੌ ਸੋਲਾਂ ਰੁਪਏ ਦਾ ਲਾਉਂਗਾ।
ਓਕੇ ਵੀਰੇ।
ਚੱਕੋ, ਆ ਦੇਖੋ, ਤੁਹਾਨੂੰ ਕਿਹਾ ਨਾ ਦੋ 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 ਕਿਲੋ ਦਾ ਫੇਸ਼ੀਅਲ ਹੈ। ਇਹ ਕਿੰਨੇ ਦਾ ਪੈਣਾ?
ਹਾਂਜੀ, ਇਹ ਅਚਾਰੀ ਡੱਬੇ।
ਦੋ ਸੌ ਦਾ। ਪੂਰੇ ਚਾਰੇ ਡੱਬੇ ਦੋ ਸੌ ਰੁਪਏ ਦਾ ਫੇਸ਼ੀਅਲ ਹੈ। ਰਿਜ਼ਲਟ ਨਾ ਆਵੇ, ਖੁੱਲੇ ਪੀਸ ਦੀ ਵਾਪਸੀ।
ਓਕੇ ਵੀਰੇ।
ਠੀਕ ਹੋ ਗਿਆ। ਇਹ ਐਲੋਵੀਰਾ ਜੈਲ ਹੈ, ਕਿੰਨੇ ਦੀ ਪੈਣੀ?
ਹੂੰ
ਤੀਹ ਰੁਪਏ ਦੀ।
ਓਕੇ ਵੀਰੇ।
ਆਜੋ, ਇਹ ਦੇਖੋ, ਇਹ ਸਾਰੇ ਡੀ ਟੈਨ ਲੱਗੇ ਆ।
ਹਾਂ,
ਇਹ ਡੀ ਟੈਨ ਹੈ ਜੀ, ਤੁਸੀਂ ਇੱਕ ਵਾਰੀ ਡੀ ਟੈਨ ਕਰਨਾ, ਠੀਕ ਹੈ, ਪੈਕ ਯੂਜ਼ ਕਰਨਾ, ਢਾਈ ਸੌ ਰੁਪਏ ਲੈਣਾ ਤੇ ਹੈਗਾ ਕਿੰਨੇ ਦਾ? ਇੱਕ ਸੌ ਅੱਸੀ ਰੁਪਏ ਦਾ।
ਓਕੇ ਵੀਰੇ।
ਐਡਾ ਵੱਡਾ ਡੱਬਾ,
ਠੀਕ ਹੈ ਵੀਰੇ।
ਐਡਾ ਵੱਡਾ ਡੱਬਾ ਇੱਕ ਸੌ ਅੱਸੀ ਰੁਪਏ ਦਾ।
ਓਕੇ ਵੀਰੇ।
ਦੱਸੋ, ਹੈ ਗੱਲਬਾਤ?
ਇਹ ਪੂਰੀ
ਇਹ ਮੇਰੇ ਭਰਾ ਸਾਰੇ ਗਾਹਕ ਮੇਰੇ ਦੂਰੋਂ ਦੂਰੋਂ ਆਏ ਆ। ਭਾਈ, ਕਿਹੜੀ ਜਗ੍ਹਾ ਤੋਂ ਆਏ?
ਆ ਬੰਨੀ।
ਬੀ ਆਰ ਐਸ ਨਗਰ ਸਨੇਤ ਪਿੰਡ ਤੋਂ ਵੀਰੇ।
ਕੀ ਬਾਤ ਹੈ, ਖੁਸ਼ ਕਰਤਾ ਜੀ। ਤੁਸੀਂ ਭਾਜੀ?
ਬਰਨਾਲਾ ਤੋਂ ਵੀਰੇ।
ਇਹ ਬਰਨਾਲੇ ਤੋਂ ਆਏ ਭਾਜੀ। ਭਾਈ, ਤੁਸੀਂ ਕਿੱਥੋਂ ਆਏ ਹੋ?
ਓਕੇ।
जम्मू कश्मीर से है।
ਇਹ ਜੰਮੂ ਕਸ਼ਮੀਰ ਸੇ ਆਏ ਆ।
ਜੰਮੂ ਕਸ਼ਮੀਰ ਤੋਂ ਆਇਆ ਬਾਈ, ਸਪੈਸ਼ਲ ਆਇਆ।
ਹਾਂ,
हाँ जी भैया।
ਇਹ ਸਾਰਾ ਤੁਹਾਡਾ ਆਸ਼ੀਰਵਾਦ ਹੈਗਾ, ਮੈਂ ਇੰਨੇ ਯੋਗ ਨਹੀਂ ਹੈਗਾ, ਤੁਹਾਡਾ ਆਸ਼ੀਰਵਾਦ।
ਓਕੇ ਵੀਰੇ।